Anti corruption foundation of world की ओर से आज एंटी करप्शन फाउंडेशन डे पर लोगों को भ्रष्टाचार के रोकथाम को लेकर लोगों को जागरूक करने के लिए शिव मंदिर कचहरी चौक कपूरथला में अवेयरनेस कैंप लगाया गया। आज के मुख्य मेहमान एस एच ओ अमनदीप नाहर और गुरपाल सिंह इंडियन अध्यक्ष कपूरथला शामिल हुए, जिसका अभिनंदन नेशनल मुख्य निर्देश सुनील कुमार जी, पंजाब महिला निर्देश प्रवीण बत्रा जी, सोनिया जी, स्टेट निर्देशक नवदीप शर्मा जी, पंजाब मुख्य निर्देश सलीम कुमार जी, जिला मुख्य निर्देश सूरज जी, वार्ड अध्यक्ष गुरजोत सिंह जी, अनुभव कुमार, मनीष कुमार और भी एंटी करप्शन के सभी टीम हमारे साथ मौजूद थे, जिन्होंने लोगों में जागरूक लाने के लिए अभियान चलाए गए और लोगों को जागृत किया। सुनील कुमार की विशेष रिपोर्ट।
ਹਾਂਜੀ ਸਰ, ਬੋਲੋ, ਕੀ ਨਾਂ ਸਰ?
ਮੈਂ ਨੈਸ਼ਨਲ ਚੀਫ ਡਾਇਰੈਕਟਰ ਸੁਨੀਲ ਕੁਮਾਰ, ਐਂਟੀ ਕਰਪਸ਼ਨ ਫਾਊਂਡੇਸ਼ਨ world ਦੇ ਮਾਧਿਅਮ ਰਾਹੀਂ ਇੱਕ ਅਵੇਅਰਨੈਸ ਕੈਂਪ ਲਗਾਇਆ ਗਿਆ ਅੱਜ ਆਪਣੇ ਕਪੂਰਥਲਾ ਦੇ ਵਿੱਚ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ। ਸਾਡੇ ਪੰਜਾਬ ਦੇ ਸਾਰੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ ਐਂਟੀ ਕਰਪਸ਼ਨ ਫਾਊਂਡੇਸ਼ਨ ਵਰਲਡ ਵੱਲੋਂ ਇੱਕ ਕੈਂਪ ਲਗਾਇਆ ਜਾ ਰਿਹਾ ਹੈ ਭ੍ਰਿਸ਼ਟਾਚਾਰ ਨੂੰ ਦੇਖਦੇ ਹੋਏ, ਵੀ ਅਸੀਂ ਵੱਖ-ਵੱਖ ਥਾਵਾਂ ਤੇ ਉਹਨਾਂ ਨੂੰ, ਲੋਕਾਂ ਨੂੰ ਕਿਸੇ ਤਰੀਕੇ ਨਾਲ ਅਵੇਅਰ ਕਰ ਸਕੀਏ ਤੇ ਕਰਪਸ਼ਨ ਨੂੰ ਖਤਮ ਕਰ ਸਕੀਏ।
ਹਾਂਜੀ ਸਰ, ਇਸ ਦਾ ਮਕਸਦ ਕੀ ਹੈ ਸਰ?
ਸਰ, ਇਹਦਾ ਮਕਸਦ ਇਹ ਹੈ ਕਿ ਜਿੱਦਾਂ ਕਿ ਆਪਾਂ ਸਾਰੇ ਜਣੇ ਜਾਣਦੇ ਹਾਂ ਕਿ ਇਸ ਟਾਈਮ ਭ੍ਰਿਸ਼ਟਾਚਾਰ ਕਾਫੀ ਹੱਦ ਤੱਕ ਵੱਧ ਗਿਆ ਹੈ ਤੇ ਲੋਕਾਂ ਕੋਲੋਂ ਮਤਲਬ ਕੰਮ ਕਰਾਉਣ ਵਾਸਤੇ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਹੈ।
ਹਾਂਜੀ ਸਰ।
ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਨਾ ਰਿਸ਼ਵਤ ਲਿੱਤੀ ਜਾਵੇ ਤੇ ਨਾ ਰਿਸ਼ਵਤ ਦਿੱਤੀ ਜਾਵੇ।
ਤੇ ਸਰ, ਇਹ ਤੁਹਾਡੀ ਇੱਕ ਮੀਟਿੰਗ ਵਗੈਰਾ ਵੀ ਹੁੰਦੀ ਹੈ ਇਸ ਬਾਰੇ ਸੰਬੰਧ?
ਸਰ, ਸਾਡੀ ਅਹ, ਵੈਸੇ ਤਾਂ ਹਫਤੇ ਬਾਅਦ ਥੋੜੀ ਥੋੜੀ ਮੀਟਿੰਗਾਂ ਰੱਖ ਕੇ ਅਸੀਂ ਲੋਕਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਵਿਜੀਲੈਂਸ ਬਿਊਰੋ ਦਾ ਸ਼ਿਮਲਾ ਕੋਲ ਵੱਖ-ਵੱਖ ਜਿਹੜਾ ਸਾਡਾ ਇਸ ਮੁਹਿੰਮ ਦੇ ਵਿੱਚ ਸਾਥ ਦਿੰਦੀ ਹੈ ਤੇ ਸਾਡੀ ਉਹਨਾਂ ਨਾਲ ਵੀ ਮੀਟਿੰਗ ਹੁੰਦੀ ਰਹਿੰਦੀ ਹੈ ਵੀ ਕਰਪਸ਼ਨ ਨੂੰ ਅਸੀਂ ਕਿਸ ਤਰ੍ਹਾਂ ਖਤਮ ਕਰ ਸਕਦੇ ਹਾਂ।
ਠੀਕ ਹੈ ਸਰ।
ਅ, ਮੇਰਾ ਨਾਮ ਪ੍ਰਵੀਨ ਬੱਤਰਾ, State Director, Anti Corruption Foundation World ਸੇ।
ਠੀਕ ਹੈ ਮੈਡਮ। ਮੈਡਮ, ਦੱਸੋ ਸਾਨੂੰ ਅੱਜ ਦੀ ਜਿਹੜੀ ਮੀਟਿੰਗ ਬਾਰੇ ਤੁਹਾਡੀ।
ਅੱਜ ਦੀ ਮੁਹਿੰਮ ਚਲਾ ਰਹੇ ਹਾਂ ਜੀ ਅਸੀਂ ਐਂਟੀ ਕਰਪਸ਼ਨ ਵਾਸਤੇ, ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਜੋ ਲੋਕ ਕਰਪਸ਼ਨ ਤੋਂ ਜਿਹਨਾਂ ਲੋਕਾਂ ਨੂੰ ਨਹੀਂ ਪਤਾ।
ਹਾਂਜੀ।
ਔਰ ਇੱਕ ਅਸੀਂ ਇਹ ਹਸਤਾਖਰ ਅਭਿਆਨ ਵੀ ਚਲਾਇਆ ਹੈ ਔਰ ਦੂਜਾ ਅਸੀਂ ਲੇਡੀਜ਼ ਨੂੰ ਵੀ ਅਵੇਅਰ ਕਰ ਰਹੇ ਹਾਂ।
ਹਾਂਜੀ।
ਕਈ ਲੇਡੀਜ਼ ਵੀ ਘਰਾਂ 'ਚ ਬੈਠੀਆਂ ਹੈ, ਜਿੱਦਾਂ ਉਹਨਾਂ ਦੇ ਬਹੁਤ ਅਤਿਆਚਾਰ ਹੁੰਦਾ ਹੈ। ਅਸੀਂ ਉਹਨਾਂ ਨੂੰ ਵੀ ਯਾਨੀ ਕਿ ਆਪਣੇ ਨਾਲ ਰਲਾਉਂਦੇ ਹਾਂ ਔਰ ਉਹਨਾਂ ਦੇ ਨਾਲ ਉਹਨਾਂ ਦੁੱਖ ਸੁੱਖ ਸਾਂਝੇ ਕਰਦੇ ਹਾਂ।
ਠੀਕ ਠੀਕ ਹੈ ਮੈਮ। ਸਰ ਨਮਸਕਾਰ ਜੀ। ਸਰ, ਅੱਜ ਅੱਜ ਦਾ ਮਾੜਾ ਮੁਹਿੰਮ ਬਾਰੇ ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੈਂ ਐਸਐਚਓ ਸਿਟੀ ਕਪੂਰਥਲਾ ਅਮਨਦੀਪ ਨਾਹਰ।
ਹਾਂਜੀ ਸਰ।
ਅੱਜ anti corruption foundation of world ਵੱਲੋਂ ਇੱਥੇ ਇੱਕ ਜਾਗਰੂਕਤਾ ਕੈਂਪ ਲਗਾਇਆ ਗਿਆ ਹੈ ਤੇ ਅਸੀਂ ਵੀ ਇਹਨਾਂ ਦੇ ਨਾਲ ਇੱਥੇ ਮੌਜੂਦ ਹਾਂ ਤੇ ਇਹਨਾਂ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਆ ਜਿਹੜਾ ਲੋਕਾਂ ਨੂੰ ਇਹ ਜਾਗਰੂਕ ਕਰ ਰਹੇ ਆ ਕਰਪਸ਼ਨ ਦੇ ਪ੍ਰਤੀ।
ਹਾਂਜੀ।
ਤੇ ਅਸੀਂ ਵੀ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਅਗਰ ਤੁਹਾਡੇ ਕੋਲੋਂ ਕੋਈ ਪੁਲਿਸ ਕੋਲੋਂ ਕੰਮ ਕਰਾਉਣ ਦੇ ਬਦਲੇ ਪੈਸੇ ਮੰਗਦਾ ਹੈ ਤੇ ਉਸ ਸੰਬੰਧੀ ਸਾਨੂੰ ਦੱਸੋ, ਕਿਉਂਕਿ ਅਸੀਂ ਇੱਕ ਮੁਹਿੰਮ ਚਲਾਈ ਆ ਨਸ਼ਿਆਂ ਦੇ ਖਿਲਾਫ ਤੇ ਜਿਹੜੇ ਕਰਪਸ਼ਨ ਦੇ ਖਿਲਾਫ, ਤੇ ਕੋਈ ਵੀ ਬੰਦਾ ਜਿਹੜਾ ਇਹ ਕਰਪਸ਼ਨ ਕਰਦਾ ਆ, ਉਹਦੇ ਖਿਲਾਫ ਸਾਨੂੰ ਦੱਸਿਆ ਜਾਵੇ ਤਾਂ ਜੋ ਉਹਦੇ ਖਿਲਾਫ ਅਸੀਂ ਐਕਸ਼ਨ ਲੈ ਸਕੀਏ, ਕਿਉਂਕਿ ਕਈ ਲੋਕ ਪੁਲਿਸ ਨੂੰ ਬਦਨਾਮ ਕਰਨ ਦੇ ਲਈ ਪੁਲਿਸ ਦੇ ਨਾਂ ਤੇ ਹੀ ਪੈਸੇ ਲਈ ਜਾ ਰਹੇ ਆ, ਤੇ ਜਿਸ ਦੇ ਨਾਲ ਬਦਨਾਮੀ ਡਿਪਾਰਟਮੈਂਟ ਦੀ ਹੈ।
ਠੀਕ।
ਮੇਰੇ ਵੱਲੋਂ ਇਹ ਅਪੀਲ ਹੈ ਸਾਰਿਆਂ ਨੂੰ ਕਿ ਕੋਈ ਵੀ ਕਿਸੇ ਨੂੰ ਪੈਸੇ ਦੇ ਕੇ ਕੰਮ ਨਾ ਕਰਵਾਓ, ਸਿੱਧਾ ਡਾਇਰੈਕਟ ਸਾਨੂੰ ਮਿਲੋ ਆਣ ਕੇ, ਅਸੀਂ ਤੁਹਾਡਾ ਕੰਮ ਕਰਾਂਗੇ।
ਸਰ, ਇਹ ਵੀ ਕਿਸ- ਕਈ ਮਹੱਲੇ ਇੱਦਾਂ ਨੇ ਜਿੱਥੇ ਸਰ ਨਸ਼ੇ ਵਗੈਰਾ ਕਾਰੋਬਾਰ ਚੱਲ ਰਿਹਾ ਵਾ।
ਅਸੀਂ ਨਸ਼ਿਆਂ ਦੇ ਖਿਲਾਫ ਬਿਲਕੁਲ ਸਤਰਕ ਆ। ਇਸ ਇਸ ਟਾਈਮ ਅਸੀਂ ਡੇਲੀ ਪਬਲਿਕ ਮੀਟਿੰਗਸ ਕਰ ਰਹੇ ਹਾਂ ਮਹੱਲਿਆਂ ਦੇ ਵਿੱਚ ਜਾ ਕੇ ਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਅਗਰ ਕੋਈ ਨਸ਼ਾ ਵੇਚਦਾ ਆ ਤੇ ਉਸ ਦੇ ਬਾਰੇ ਸਾਨੂੰ ਦੱਸੋ, ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਲੈ ਰਹੇ ਹਾਂ ਲਗਾਤਾਰ।
ਹਾਂਜੀ ਸਰ।
ਤੇ ਜਿਹੜੇ ਕੋਈ ਨਸ਼ਾ ਕਰ ਰਹੇ ਆ, ਉਹਨਾਂ ਨੂੰ ਅਸੀਂ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਦਾਖਲ ਵੀ ਕਰਵਾ ਰਹੇ ਹਾਂ ਤੇ ਓਟ ਸੈਂਟਰ ਸਾਡੇ ਸ਼ਹਿਰ ਦੇ ਵਿੱਚ ਤਿੰਨ ਬਣੇ ਹੋਏ ਆ, ਉੱਥੋਂ ਉਹਨਾਂ ਦੀ ਦਵਾਈ।